ਅੱਜ ਜਿਹੜਾ ਕਾਂਗਰਸ ਦਾ ਪ੍ਰਦਰਸ਼ਨ ਹੈ, ਇਹ ਲੋਕਾਂ ਦੇ ਲਈ ਹੈ। ਸੜਕ ਤੇ ਆਉਣ ਲਈ ਇਸ ਕਰਕੇ ਕਿਉਂਕਿ ਪਿਛਲੇ 10 ਜਾਂ 12 ਸਾਲਾਂ ਤੋਂ ਜਿਹੜਾ ਅਨਾਜ, ਕਣਕ ਸਾਡੇ ਲੋਕ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਸੀਗੀ, ਉਹ ਇੱਕੋ ਦਮ ਆ ਕੇ ਪਿਛਲੇ 1 ਸਾਲ ਤੋਂ ਦੋ ਸੀਜ਼ਨ ਨਿਕਲੇ ਹੈਗੇ ਆ, ਇਹਨਾਂ ਦੀ ਬੰਦ ਕਰ ਦਿੱਤੀ ਗਈ ਹੈ। ਤੁਹਾਡੇ ਸਾਹਮਣੇ ਦੇਖੋ, ਇਹ ਜਿਹੜੀਆਂ ਫੈਮਿਲੀ ਆ, ਜਿਹੜੀਆਂ ਮਾਤਾਵਾਂ ਭੈਣਾਂ ਖੜੀਆਂ ਹੈਗੀਆਂ, ਇਹ ਉਹਨਾਂ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ ਆ ਕਿ ਇਹਨਾਂ ਦੇ ਰਾਸ਼ਨ ਕੱਟ ਦਿੱਤੇ ਜਾਣ। ਔਰ ਜੇ ਇਹ ਪੁੱਛਣ ਜਾਂਦੀਆਂ ਹੈਗੀਆਂ ਵੀ ਸਾਡੇ ਰਾਸ਼ਨ ਕਾਰਡ ਕਿਉਂ ਕੱਟੇ ਆ, ਤੇ ਕਿਸੇ ਕੋਲ ਕੋਈ ਜਵਾਬ ਨਹੀਂ ਹੈ। ਜੇ ਤੁਸੀਂ ਕੋਈ ਵੈਰੀਫਿਕੇਸ਼ਨ ਕੀਤੀ ਆ, ਕੋਈ ਗਲਤੀ ਹੈ ਜਾਂ ਇਹਨਾਂ ਦੀ ਕੋਈ ਕੋਠੀਆਂ ਪਈਆਂ ਹੋਈਆਂ ਹੈਗੀਆਂ।
ਤੁਹਾਡੇ ਵਾਰਡ ਚੋਂ ਕਿੰਨੇ ਕੁ ਲੋਕਾਂ ਦੇ ਕੱਟੇ ਗਏ?
ਦੇਖੋ, ਮੇਰੇ ਵਾਰਡ ਦੇ ਵਿੱਚ ਕਾਰਡ ਹੀ 45 ਜਾਂ 46 ਔਰ ਮੇਰਾ ਪੋਸ਼ ਏਰੀਆ ਆ। ਪੋਸ਼ ਏਰੀਆ ਕਰਕੇ ਲੋਕਾਂ ਨੂੰ ਨਹੀਂ ਲੋੜ ਹੈਗੀ ਤਾਂ 6 ਜਾਂ 7 ਜਿਨ੍ਹਾਂ ਦੇ ਕੱਟੇ ਗਏ ਹੈਗੇ ਆ, ਉਹਨਾਂ ਦੀ ਆਵਾਜ਼ ਨਾਲ ਹੈ। ਪਰ ਇੱਧਰਲਾ ਜਿਹੜਾ ਏਰੀਆ ਹੈਗਾ ਆ, ਇਹ ਸਾਰਾ ਦਾ ਸਾਰਾ ਮੇਨ ਜਵਾਹਰ ਨਗਰ, ਇੱਥੇ ਦੇ ਲੋਕ ਜਿਹੜੇ ਵਸਨੀਕ ਹੈਗੇ ਆ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਆ ਜਾਂ ਛੋਟੇ ਮਜ਼ਦੂਰ ਹੈਗੇ ਆ, ਦਿਹਾੜੀ ਕਰਦੇ ਆ, ਉਹਨਾਂ ਦੇ ਤਾਂ ਮੈਜੋਰਟੀ ਦੇ ਕੱਟੇ ਗਏ ਹੈਗੇ ਆ। ਤੇ ਮੈਂ ਤਾਂ ਇਹਨਾਂ ਦੇ ਨਾਲ ਵੀ ਆ ਤੇ ਆਪਣੇ ਮਹੱਲੇ ਨਾਲ ਵੀ ਆ, ਇਸ ਕਰਕੇ ਆ ਸੜਕ ਤੇ ਆ।
ਇੱਕ ਵਾਰੀ ਦੱਸ ਦੋਗੇ?
ਕੀ ਲੱਗਦਾ ਮੈਮ, ਕਿਸ ਦੀ ਸ਼ਹਿ ਤੇ ਜਿਹੜੇ ਆ ਗਰੀਬ ਜਿਹੜਾ ਹੱਕ ਮਾਰਿਆ ਜਾ ਰਿਹਾ, ਕਿਸ ਦੀ ਸ਼ਹਿ ਤੇ ਸਭ ਕੁਝ ਹੋ ਰਿਹਾ?
ਇਹ ਮੈਂ ਕਿਸੇ ਨੂੰ ਕੁਛ ਨਹੀਂ ਕਹੂੰਗੀ, ਸਭ ਨੂੰ ਪਤਾ ਆ ਕਿਹਦੀ ਸ਼ਹਿ ਤੇ ਹੋ ਰਿਹਾ ਹੈਗਾ ਆ। ਪਰ ਆਵਾਜ਼ ਇੱਕ ਇਹਨਾਂ ਦੇ ਨਾਲ ਨਾਲ ਉਹਨਾਂ ਪਰਿਵਾਰਾਂ ਨੂੰ ਵੀ ਬਲਵੰਤ ਕਰਨ ਦੀ ਲੋੜ ਹੈ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਆ। ਜੇ ਇਹ ਲੋਕ ਸੁਖੀ ਹੈ ਤਾਂ ਤੁਸੀਂ ਸੁਖੀ ਹੋ, ਜੇ ਇਹਨਾਂ ਦੇ ਘਰ ਦੇ ਵਿੱਚ ਗਰੀਬੀ ਹੈ ਤਾਂ ਤੁਹਾਡੇ ਘਰ ਦੇ ਵਿੱਚ ਕੋਈ ਕੰਮ ਨਹੀਂ ਹੋ ਪਾਏਗਾ। ਇਹ ਲੋਕ ਆਪਣੇ ਪਰਿਵਾਰ 'ਚ, ਆਪਣੇ ਸਮਾਜ 'ਚ ਖੁਸ਼ਹਾਲ ਰਹਿਣਗੇ ਤਾਂ ਤੁਹਾਡਾ ਪੰਜਾਬ ਖੁਸ਼ਹਾਲ ਹੋਏਗਾ। ਇਹਨਾਂ ਦਾ ਰਾਸ਼ਨ ਬੰਦ ਕਰਕੇ ਤੁਹਾਨੂੰ ਕੁਝ ਨਹੀਂ ਮਿਲਣਾ।
ਰਣਨੀਤੀ ਕੀ ਆ ਜੀ? ਅਗਲੀ ਰਣਨੀਤੀ ਕੀ ਹੈ ਤੁਹਾਡੀ?
ਅਗਲੀ ਰਣਨੀਤੀ ਤੁਹਾਨੂੰ ਆਉਂਦੇ ਟਾਈਮ ਤੇ ਪਤਾ ਲੱਗ ਜਾਏਗੀ। ਜੇ ਇਹਨਾਂ ਦਾ ਹੱਕ ਨਾ ਮਿਲਿਆ ਤਾਂ ਅਸੀਂ ਸੜਕਾਂ ਤੇ ਬੈਠਾਂਗੇ, ਇਹਨਾਂ ਦਾ ਸਾਥ ਦੇਵਾਂਗੇ ਜਿੰਨੇ ਦੇਰ ਤੱਕ ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ।
ਮੈਮ, ਕੀ ਲੱਗਦਾ ਤੁਹਾਡੀ ਸਰਕਾਰ ਦੇ ਸਮੇਂ ਕਾਫੀ ਰਾਸ਼ਨ ਕਾਰਡ ਤੁਸੀਂ ਐਕਟਿਵ ਕੀਤੇ ਸੀਗੇ ਲੋਕਾਂ ਨੂੰ ਜਿਹੜਾ ਅਨਾਜ ਮਿਲ ਸਕੇ, ਪਰ ਜਿਸ ਤਰੀਕੇ ਦੇ ਨਾਲ ਹੁਣ ਰਾਸ਼ਨ ਕਾਰਡ ਕੱਟੇ ਗਏ ਨੇ, ਕੀ ਲੱਗਦਾ ਹੈ ਕਿ ਇਹ ਚੈਕਿੰਗ ਆ ਜਾਂ ਵਾਕਈ 'ਚ ਹੀ ਉਹਨਾਂ ਲੋਕਾਂ ਦੇ ਕਾਰਡ ਕੱਟੇ ਗਏ ਨੇ?
ਦੇਖੋ, ਇਹ ਕੋਈ ਜੇ ਚੈਕਿੰਗ ਹੁੰਦੀ ਤਾਂ ਐਦਾਂ ਦੇ ਪਰਿਵਾਰਾਂ ਦੇ ਰਾਸ਼ਨ ਕਾਰਡ ਕੱਟੇ ਜਾਂਦੇ? ਤੁਸੀਂ ਰਾਸ਼ਨ ਕਾਰਡ ਜੇ ਚੈਕਿੰਗ ਕਰਵਾ ਕੇ ਕੱਟਿਆ ਤੇ ਇਹਨਾਂ ਨੂੰ ਜਵਾਬ ਦੇ ਦਿਓ ਵੀ ਤੁਹਾਡਾ ਇਸ ਕਰਕੇ ਰਾਸ਼ਨ ਕਾਰਡ ਕੱਟਿਆ, ਇਹਨਾਂ ਨੂੰ ਖੱਜਲ ਖੁਆਰ ਕਿਉਂ ਕਰਦੇ ਹੈਗੇ ਹੋ? ਤੁਸੀਂ ਆ ਕੇ ਮੀਡੀਆ 'ਚ ਜਵਾਬ ਦੇ ਦਿਓ। ਜਵਾਬ ਤਾਂ ਕੋਈ ਵੀ ਨਹੀਂ ਦੇ ਰਿਹਾ ਹੈਗਾ। ਕੱਟ ਤੇ ਕੱਟ ਤੇ ਕੱਟ ਤੇ ਇੱਕ ਹਲਾ ਲਾਲਾ ਕਰਤੀ ਵੀ ਤੁਹਾਡਾ ਪਿਛਲੀ ਵਾਰੀ ਤੁਸੀਂ ਇਹ ਧਿਆਨ ਨਾਲ ਦੇਖੋ, ਪਿਛਲੀ ਵਾਰੀ ਤੁਸੀਂ ਪੁੱਛਿਆ ਹੋਣਾ, ਉਹਨਾਂ ਨੇ ਕਹਿਤਾ ਜੀ ਕਣਕ ਘੱਟ ਆਈ ਆ, ਅਗਲੀ ਵਾਰੀ ਮਿਲ ਜਾਏਗੀ, ਇੱਕ ਬੰਦੇ ਦੀ ਲੈ ਜਾਓ, ਦੋ ਬੰਦੇ ਦੀ ਲੈ ਜਾਓ।
ਪਰ ਵਿਧਾਇਕ।
ਐਤਕੀ ਕਹਿਤਾ ਤੁਹਾਡੇ ਰਾਸ਼ਨ ਕਾਰਡ ਕੱਟੇ ਗਏ। ਪਿਛਲੇ 12 ਸਾਲਾਂ ਤੋਂ, 10 ਸਾਲ ਲਗਾਤਾਰ ਜਦੋਂ ਅਕਾਲੀ ਗਵਰਨਮੈਂਟ ਰਹੀ ਹੈ, ਉਹਨਾਂ ਨੇ ਵੀ ਸਟੇਟ ਫੰਡ ਦੇ ਵਿੱਚੋਂ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਹੈਗਾ ਆ ਸੈਂਟਰ ਪੂਲ ਤੋਂ ਇਲਾਵਾ। 5 ਸਾਲ ਕਾਂਗਰਸ ਦੀ ਗਵਰਨਮੈਂਟ ਰਹੀ ਹੈ, ਉਹਨਾਂ ਨੇ ਵੀ ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਆ। ਤੇ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਆ ਅਸੀਂ ਆਮ ਆਦਮੀ ਪਾਰਟੀ ਆ, ਅਸੀਂ ਆਮ ਲੋਕਾਂ ਦੀ ਸਰਕਾਰ ਆ, ਤੇ ਫਿਰ ਆਮ ਲੋਕਾਂ ਦੇ ਰਾਸ਼ਨ ਕਾਰਡ ਕੱਟੇ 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 ਕੱਟਣੇ ਸੀਗੇ ਤੇ ਜਿਨ੍ਹਾਂ ਦੀ ਕੋਠੀਆਂ ਕਾਰਾਂ ਆ ਉਹਨਾਂ ਦੇ ਕੱਟ ਦੋ, ਕੋਈ ਵੀ ਨਹੀਂ ਲੋਕ ਬੋਲੇਗਾ। ਪਰ ਆਹ ਪਰਿਵਾਰ ਤੁਹਾਨੂੰ ਲੱਗਦਾ ਇੱਕ ਗਰੀਬ ਮਜ਼ਦੂਰ ਬੰਦਾ ਰਾਸ਼ਨ ਹੈਗਾ? ਤੁਸੀਂ ਕਣਕ ਦਾ ਜਾਂ ਕਿਸੇ ਵੀ ਦਾਲ ਦਾ ਤੁਸੀਂ ਦੇਖੋ ਤਾਂ ਸਹੀ, ਮਹਿੰਗਾਈ ਗਈ ਕਿੱਥੇ ਹੋਈ ਹੈਗੀ ਆ।
ਇੱਕ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਕਹਿੰਦੇ ਨੇ, ਕਹਿੰਦੇ ਕਿ ਕੇਂਦਰ ਸਰਕਾਰ ਨੇ ਰਾਸ਼ਨ ਕਾਰਡ ਕੱਟੇ, ਨਾ ਕਿ ਪੰਜਾਬ ਸਰਕਾਰ ਨੇ।
ਦੇਖੋ, ਕੇਂਦਰ ਸਰਕਾਰ ਦਾ ਇੱਕ ਸਾਰੀ ਸਟੇਟਸ ਨੂੰ ਇੱਕ ਲਿਮਿਟਿਡ ਫੰਡ ਜਾਂਦਾ ਆ, 1 ਕਰੋੜ ਮੇਰੇ ਖਿਆਲ 22 ਜਾਂ 23 ਲੱਖ ਹੈ, ਜੇ ਮੈਂ ਗਲਤ ਨਾ ਹੋਵਾਂ, ਅੱਗੇ ਪਿੱਛੇ ਹੋ ਸਕਦਾ ਆ। ਉਸ ਤੋਂ ਇਲਾਵਾ 15 ਲੱਖ ਰਾਸ਼ਨ ਜਿਹੜਾ ਹੈਗਾ ਕਾਰਡਸ ਹੋਲਡਰ ਸੀਗੇ, ਜਿਨ੍ਹਾਂ ਨੂੰ ਅਕਾਲੀ ਦਲ ਸਰਕਾਰ ਵੀ ਰਾਸ਼ਨ ਦਿੰਦੀ ਸੀ ਸਟੇਟ ਫੰਡ ਦੇ ਵਿੱਚੋਂ ਤੇ ਕਾਂਗਰਸ ਗਵਰਨਮੈਂਟ ਵੀ ਦਿੰਦੀ ਰਹੀ ਹੈ। ਤੇ ਹੁਣ ਨਵਾਂ ਕੀ ਐਸਾ ਆ ਗਿਆ ਜਿਹੜਾ ਪੰਜਾਬ ਸਰਕਾਰ ਉੱਦਾਂ ਦਾ ਬੜਾ ਕਰ ਰਹੀ ਹੈ ਖਰਚੇ ਫਾਲਤੂ ਦੇ, ਐਨੇ ਐਨੀ ਸਿਕਿਉਰਿਟੀ, ਐਨੇ ਐਨੇ ਉਹ, ਤੇ ਇਹਨਾਂ ਗਰੀਬ ਪਰਿਵਾਰਾਂ ਦੇ ਸਿਰ ਤੇ ਇਹਨਾਂ ਦਾ ਰਾਸ਼ਨ ਕੱਟ ਕੇ ਉਹਨਾਂ ਨੇ ਆਪਣੇ ਪੇਟ ਭਰਨੇ ਆ।
ਮੈਮ, ਅੱਜ ਰਾਸ਼ਨ ਕਾਰਡ ਕੱਟੇ ਜਾਣ ਨੂੰ ਲੈ ਕੇ ਵਿਰੋਧ ਜਤਾ ਰਹੇ ਹੋ, ਵੈਸਟ ਹਲਕੇ ਦੇ ਲੋਕ ਜਿਹੜੇ ਆ ਤੁਹਾਡੇ ਨਾਲ ਨੇ, ਕੀ ਲੱਗਦਾ ਕਿੰਨੇ ਕੁ ਰਾਸ਼ਨ ਕਾਰਡ ਹੈਗੇ ਨੇ?
ਚੌਂਕ ਦੇ ਵਿੱਚ ਤਖਤੀਆਂ ਫੜ ਕੇ ਖੜੇ ਹੋ।
ਮੇਰੇ ਏਰੀਏ 'ਚ ਕੱਟੇ ਗਏ ਆ 27 ਤੇ 62, ਇੰਨੇ ਹੀ ਰਾਸ਼ਨ ਕਾਰਡ ਕੱਟੇ ਗਏ, ਪਰ ਕੱਟੇ ਉਹਨਾਂ ਲੋਕਾਂ ਦੇ ਜਿਹੜੇ ਬਹੁਤ ਮਾਤੜ ਸਾਥੀ ਬੰਦੇ ਸੀ। ਇਹਨਾਂ ਲੋਕਾਂ ਦੇ ਰਾਸ਼ਨ ਕਾਰਡ ਕਿੱਦਾਂ ਕਿੱਦਾਂ ਰਾਸ਼ਨ ਕਾਰਡ ਕੱਟੇ ਗਏ? ਪਹਿਲਾਂ ਕਈ ਸਰਕਾਰਾਂ ਆਈ, ਕਿਸੇ ਨੇ ਰਾਸ਼ਨ ਕਾਰਡ ਨਹੀਂ ਕੱਟੇ, ਪਰ ਜਦੋਂ ਦੀ ਆਪ ਸਰਕਾਰ ਆਈ ਹੈ, ਇਹਨਾਂ ਨੇ ਆਂਦੇ ਹੀ ਇਹ ਉਲਟ ਪੁਲਟ ਕਰਤਾ, ਆਹ ਕਰ ਦੋ, ਆਹ ਕਰ ਦੋ, ਆਹ ਕਰ ਦੋ। ਇਹ ਕੀ ਮਤਲਬ ਹੈ? ਮਾਨ ਸਾਹਿਬ ਤਾਂ ਜਿਵੇਂ ਆਏ ਸੀ, ਅਸੀਂ ਘਰ ਘਰ ਰਾਸ਼ਨ ਪਹੁੰਚਾਵਾਂਗੇ। ਕੀ ਘਰ ਘਰ ਰਾਸ਼ਨ ਪਹੁੰਚਾ ਰਹੇ ਨੇ ਕਿ ਲੋਕਾਂ ਦਾ ਰਾਸ਼ਨ ਵਾਪਸ ਲੈ ਰਹੇ ਨੇ?
ਕੀ ਲੱਗਦਾ ਅੱਗੇ ਕੀ ਰਣਨੀਤੀ ਕੀ ਹੈਗੀ ਹੈ ਜੀ?
ਰਾਜਨੀਤੀ ਇਹ ਹੈ ਕਿ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ, ਅਗਲੀ ਵਾਰੀ ਨੂੰ ਇਹਨਾਂ ਨੂੰ ਰਾਸ਼ਨ ਦਿੱਤਾ ਜਾਵੇ।
ਜੀ, ਇਲੈਕਸ਼ਨਾਂ ਵੀ ਆ ਰਹੀਆਂ, ਕੀ ਲੱਗਦਾ ਇੱਕ ਵਿਪਕਸ਼ ਹੋਣ ਦਾ ਨਾਤਾ ਤੁਸੀਂ ਜਿਹੜਾ ਆਪਣਾ ਫਰਜ਼ ਅਦਾ ਕਰ ਰਹੇ ਹੋ?
ਅਸੀਂ ਕਾਂਗਰਸੀ ਹਾਂ ਔਰ ਕਾਂਗਰਸੀ ਹੀ ਰਵਾਂਗੇ। ਬਹੁਤ ਲੋਕੀ ਬਹੁਤ ਕੁਝ ਕਹਿੰਦੇ ਨੇ, ਪਰ ਨਹੀਂ, ਅਸੀਂ ਮੰਤਰੀ ਦੇ ਨਾਲ ਆ, ਮੰਤਰੀ ਦੇ ਨਾਲ ਹੀ ਰਵਾਂਗੇ।
ਕਿਵੇਂ ਦੇਖਦੇ ਹੋ ਜੀ ਕਿ ਇਹ ਰਾਸ਼ਨ ਜਿਹੜੇ ਆ ਕੱਟੇ ਗਏ ਆ, ਕਿੱਦਾਂ ਦੇਖਦੇ ਹੋ, ਕੀ ਇਹਦੇ ਤੇ ਸਿਆਸਤ ਹੋ ਰਹੀ ਹੈ, ਕੀ ਹੋ ਰਿਹਾ?
ਬਿਲਕੁਲ ਗਲਤ ਕੱਟੇ ਗਏ। ਉਹਨਾਂ ਨੇ ਜਿਹੜੇ ਨਵੇਂ ਨਵੇਂ ਐਮਐਲਏ ਆਏ ਸੀ, ਮੈਂ ਹਾਊਸ ਦੀ ਮੀਟਿੰਗ 'ਚ ਕਿਹਾ ਸੀ ਕਿ ਤੀਰ ਚੱਲਿਆ ਸੀ ਜਿਹੜਾ ਇਹਨਾਂ ਦੇ ਲੋਕਾਂ ਦੇ ਵਿੱਚ ਵੱਜ ਗਿਆ। ਇਸ ਕਰਕੇ ਜਿਨ੍ਹਾਂ ਨੇ ਐਮਐਲਏ ਨੇ ਸਭ ਨੇ ਕਹਿਤਾ ਕਿ ਹਰ ਰਾਸ਼ਨ ਕਾਰਡ ਜਿਹਦੇ ਕੋਲ ਇੱਕ ਡਿਪੂ, ਉਹਦੇ 20-20 ਰਾਸ਼ਨ ਕਾਰਡ ਕੱਟੇ ਜਾਣ। ਇਸ ਕਰਕੇ ਕੱਟੇ ਗਿਆ ਕਿ ਕਾਂਗਰਸ ਦੀਆਂ ਹੁਣ ਜਦੋਂ ਵੋਟਾਂ ਆਉਣਗੀਆਂ, ਅਸੀਂ ਆਪਣੇ ਚਹੇਤੇ ਬੰਦਿਆਂ ਦੇ ਬਣਾਵਾਂਗੇ। ਇਸ ਕਰਕੇ ਰਾਸ਼ਨ ਕਾਰਡ ਕੱਟੇ ਗਏ ਨੇ।
ਮੈਡਮ ਸਭ ਪਤਾ, ਮੇਰੀ ਮੈਡਮ ਮੇਰੇ ਕੋਲ ਆਈ ਦੀ, ਬਸ ਇਹਨਾਂ ਦਾ ਘਰ ਹੀ ਮੇਰੇ ਕੋਲ ਹੈ। ਬਸ ਸਾਡਾ ਕਾਰਡ ਕੱਟ ਦਿੱਤਾ। ਮੈਂ ਕਿੰਨਿਆਂ ਨੂੰ ਕਹਿ ਕਾਰਡ ਕੱਟ, ਕਿੰਨੇ ਕਿੰਨੇ ਕਵਰ ਸਵੇਰ ਦੀ ਮੈਡਮ ਮੈਂ ਤੇ ਨਿੱਕੇ ਕੋਲ ਆਈ ਹੋਈ ਹਾਂ।
ਕਦੋਂ ਦਾ ਕਾਰਡ ਬਣਿਆ ਜੀ ਤੁਹਾਡਾ? ਕਿੰਨੇ ਸਾਲ ਹੋ ਗਏ?
ਲੈ ਤੁਹਾਲੇ ਮੇਰੇ 26 ਸਾਲ ਹੋ ਗਏ ਮੇਰੇ ਨੂੰ।
ਸਾਰੀ ਇਹ ਤਿੰਨ ਤਾਂ ਜਾ ਸੀ, ਮੈਂ ਕੁੜੀ ਦੇ ਘਰ ਲਾ।
ਨਹੀਂ, ਕਾਰਡ ਕਦੋਂ ਸੀਗਾ ਕਾਰਡ ਤੇ ਕਦੋਂ ਬੰਦ ਹੋਇਆ?
ਇਹ ਐਤਵਾਰ ਕਣਕ ਨਹੀਂ ਮਿਲੀਆਂ, ਐਤਵਾਰ ਤੇ ਮੈਨੂੰ ਪਤਾ ਲੱਗਾ ਕਣਕਾਂ ਬੰਦ ਕਰ ਦਿੱਤੀਆਂ।
ਪਰਿਵਾਰ ਚ ਕੌਣ ਕੌਣ ਹੈ?
ਤਿੰਨ ਹੀ ਤਾਂ ਜਾਣੇ, ਕੁੜੀ ਵਿਆਹੀ ਗਈ, ਮਾਂ ਪੁੱਤਰ ਹੀ ਸੀ। ਮੇਰੇ ਕੋਲ ਆਧਾਰ ਕਾਰਡ ਹੈਗੇ ਨੇ, ਪ੍ਰੂਫ ਦੇਖੋਗਾ ਮੇਰੇ ਕੋਲ ਸਾਰੇ ਦੇਖੋਗਾ।
ਮਾਤਾ ਜੀ, ਉਹ ਪੁੱਛ ਰਹੇ ਨੇ ਕਦੋਂ ਦਾ ਰਾਸ਼ਨ ਕਾਰਡ।
ਇਹ ਜਿਹੜੀ ਹੁਣ ਐਤਵਾਰ ਆਪਾਂ ਨੂੰ ਕਣਕ ਮਿਲੀ ਮੈਡਮ ਜੀ।
ਨਹੀਂ, ਕਾਰਡ ਕਿਹਨਾਂ ਨੇ ਕੱਟਿਆ ਤੁਹਾਡਾ?
ਸਾਡਾ ਮਿਰਕੀ ਕੋ ਨੇ, ਮਿਰਕੀ ਕੋ ਮੇਰਾ ਕਾਰਡ ਹੈ।
ਨਹੀਂ, ਕਿਹੜੀ ਸਰਕਾਰ ਨੇ ਕੱਟਿਆ ਕਾਰਡ?
ਮੈਨੂੰ ਹੁਣ ਕੀ ਪਤਾ ਕਿੰਨੇ ਕੱਟਿਆ, ਪਤਾ ਲੱਗਦਾ ਮੈਂ ਕੋਈ ਦੱਸ ਰਿਹਾ, ਦੱਸੋ ਕੋਈ ਦੱਸੇਗਾ।
ਮੈਡਮ ਤੁਹਾਡੇ ਕੋਲ ਆਏ, ਮੈਡਮ ਨੂੰ ਕੀ ਕਹਿਣਾ?
ਮੈਡਮ ਜੀ ਕੋ ਮੈਂ ਕੁਛ ਨਹੀਂ ਕਿ ਮੈਡਮ ਨੂੰ ਸਾਰਾ ਮੇਰਾ ਹਾਲ ਪਤਾ, ਬਸ ਮੈਡਮ ਨੇ ਕਿਹਾ ਪੁੱਛੋ ਇਹਨੂੰ ਸਾਰਾ ਪਤਾ।
ਇਹਨਾਂ ਵਿਚਾਰਿਆਂ ਨੂੰ ਕੁਝ ਨਹੀਂ ਪਤਾ ਕਿਹੜੀਆਂ ਸਰਕਾਰਾਂ ਕਿਹੜੀ ਨਹੀਂ, ਕਈ ਕਿਹੜੀਆਂ ਸਰਕਾਰਾਂ ਨਹੀਂ।
ਅਸੀਂ ਸਵੇਰ
ਇਹ ਤੁਹਾਨੂੰ ਸਾਰਾ ਪਤਾ ਹੀ ਹੈ ਕਿ ਕਈ ਸਰਕਾਰਾਂ ਆਈਆਂ, ਕਈ ਗਈਆਂ। ਹੁਣ ਜਿਹੜੀ ਸਰਕਾਰ ਆਈ, ਉਹਨਾਂ ਨੇ ਕਿਹਾ ਵੀ ਰਾਸ਼ਨ ਕਾਰਡ ਕੱਟੇ ਜਾਣ, ਜਿਹੜੇ ਆਪਣੇ ਚੇਤੀ ਹੋਣਗੇ ਉਹਨਾਂ ਦੇ ਬਣਾਈ ਜਾਣਗੇ।
ਇਹ ਗੱਲ ਸੁਣੋ ਜੀ ਇੱਕ ਮਿੰਟ, ਸਰਕਾਰ ਕਹਿੰਦੀ ਸੀ ਵੀ ਕਿਸੇ ਨੂੰ ਅਸੀਂ ਰੋਣ ਨਹੀਂ ਦੇਵਾਂਗੇ।
ਰਵਾਇਆ ਹੀ ਹੈ, ਖੁਦ ਰਵਾਇਆ ਕਿ ਮੈਂ ਖੁਦ ਕਰਨੀ ਵੀ ਆ। ਕਣਕ ਦੇ ਦੇ ਨਾ ਰੋਂਦੇ। ਇਹ ਮੁੰਡਾ ਪੁੱਛੇ ਨਾ ਪੁੱਛੇ, ਮੈਂ ਕਿੱਥੇ ਜਾਵਾਂ ਬੁੱਢੇ ਵੇਲੇ, ਹੁਣ ਮੈਂ ਕਿੱਥੇ ਜਾਂਦੀ? ਘਰ ਤਾਂ ਮੈਂ ਤਾਂ ਰੋਟੀ ਤਾਂ ਖਾ ਰਹੀ ਸੀ ਨਾ।
ਉਹ ਕਹਿੰਦੇ ਜਨਾਨੀਆਂ ਨੂੰ ਅਸੀਂ ਬਹੁਤ ਸਹੂਲਤਾਂ ਦਿੱਤੀਆਂ।
ਉਹ ਕੀ ਦਿੱਤੀਆਂ? ਮੈਂ ਦੱਸੋ ਕੀ ਦਿੱਤਾ ਮੈਨੂੰ, ਦੱਸੋ ਕੀ ਦਿੱਤਾ ਮੈਨੂੰ?
ਇਹ ਵਾਅਦੇ ਝੂਠੇ ਕਰ ਰਹੇ?
ਨਹੀਂ, ਨੌਕਰੀ ਦਿੱਤੀ ਨਹੀਂ, ਰਾਸ਼ਨ ਬੰਦ ਕਰੋ ਜੇ ਨਹੀਂ, ਦੇਖੋ ਰਾਸ਼ਨ ਬੰਦ ਕਰਦੇ ਜੇ ਸਾਨੂੰ ਨੌਕਰੀ ਦਿੱਤੀ ਨੇ, ਮੈਂ ਨੌਕਰੀ ਦਿੱਤੀ ਨੇ।
ਸਾਰੇ ਵਾਅਦੇ ਝੂਠੇ ਕਰ
ਅਸੀਂ ਤਾਂ ਕਹਿ ਮੈਂ ਨੌਕਰੀ ਦੇ ਦਿੱਤੀ, ਕਾਰਡ ਬੰਦ ਕਰ ਦਿੰਦੇ, ਕਿਹੜੀ ਨੌਕਰੀ ਮੈਂ ਦਿੱਤੀ ਨੇ? ਮੈਂ ਤੇ ਪਤਾ ਨਹੀਂ, ਮੈਨੂੰ ਕੁਝ ਨਹੀਂ ਜੀ ਮਿਲਿਆ ਬਸ।
ਏਰੀਆ ਤੁਹਾਡਾ ਵੀ ਕੱਟਿਆ, ਹੋਰ ਕਿਸੇ ਦਾ ਵੀ ਕੱਟਿਆ?
ਮੈਨੂੰ ਨਹੀਂ ਪਤਾ, ਚਾਰ ਹੀ ਤਾਂ ਘਰ ਹੈ ਗਲੀ ਵਿੱਚ।
ਸਰਕਾਰ ਕਹਿੰਦੀ ਸਹੂਲਤ ਬੜੀ ਦਿੱਤੀ ਆਪਾਂ ਜਨਤਾ ਨੂੰ।
ਤਾਂ ਅਸੀਂ ਤਾਂ ਤਾਂ ਰੋ ਰਹੇ ਹਾਂ ਨਾ, ਸਹੂਲਤਾਂ ਮਿਲ ਗਿਆ, ਅਸੀਂ ਫਿਰ ਰੋਂਦੇ ਪਏ ਹਾਂ ਨਾ।
ਉਹ ਕਹਿੰਦੇ ਬੱਸਾਂ ਦੇ ਵਿੱਚ ਕਿਰਾਇਆ ਨਹੀਂ ਲੱਗਦਾ।
ਲੈ ਸੁਣੋ, ਅਸੀਂ ਕਿੱਥੇ ਐਵੇਂ ਜਾਈਏ ਬੱਸਾਂ ਤੇ? ਨਹੀਂ ਕੋਈ ਹੈ ਹੀ ਨਹੀਂ ਦੁਨੀਆ ਤੇ, ਐਵੇਂ ਜਾਈ ਜਾਈਏ।
ਨਹੀਂ, ਫਿਰ ਜਿਹੜੇ ਭਗਵੰਤ ਮਾਨ ਵਾਅਦੇ ਕਰਦੇ ਝੂਠੇ ਨੇ?
ਨਹੀਂ, ਫਿਰ ਅਸੀਂ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਬਸ ਮੈਂ ਕਹਿਣਾ ਚਾਹੁੰਦੀ ਜੋ ਵੀ ਹੈਗਾ ਸਾਨੂੰ ਕਾਰਡ ਸ਼ੁਰੂ ਕਰ ਦਿਓ ਬਸ। ਕੁਛ ਨਹੀਂ ਕੋਈ ਵਧੀਆ ਹੋਇਆ, ਆਪਾਂ ਮੂੰਹ ਤੇ ਕਰਨੇ ਪਿਆ, ਬਹੁਤ ਕੁਛ ਕਰ ਦਿੱਤਾ ਜਿਹਨੇ ਕਰਨਾ ਸੀ।